ਹਾਂਜੀ ਪੰਜਾਬੀਓ, ਅੱਜ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਹੋਵਣ। ਪਰ ਨਾਲ ਹੀ ਅੱਜ ਅਫਸੋਸ ਵੀ ਹੈ ਕਿ ਜਿੱਥੇ ਦੇਸ਼ ਦੇ ਹੋਰ ਕੋਨਿਆਂ ਵਿੱਚ ਵਸਦੇ ਹੋਏ ਲੋਕਾਂ ਵਾਸਤੇ ਇਹ ਆਜ਼ਾਦੀ ਦਾ ਦਿਹਾੜਾ ਖੁਸ਼ੀਆਂ ਵਾਲਾ ਹੈ ਅਤੇ ਸਾਡੇ ਲਈ ਉਜਾੜੇ ਦਾ ਦਿਨ ਵੀ ਹੈ, ਕਿਉਂਕਿ ਸਾਡੇ ਪੰਜਾਬ ਦੇ ਛੱਤੀ ਤੋਂ ਵੱਧ ਜ਼ਿਲ੍ਹੇ, ਸਾਡੀਆਂ ਜ਼ਮੀਨਾਂ, ਜਾਇਦਾਦਾਂ, ਕਾਰੋਬਾਰ, ਇੱਥੋਂ ਤੱਕ ਕਿ ਸਾਡੇ ਗੁਰਧਾਮ, ਗੁਰ ਅਸਥਾਨ ਨਨਕਾਣਾ ਸਾਹਿਬ, ਪੰਜਾ ਸਾਹਿਬ ਵਰਗੇ ਪਵਿੱਤਰ ਅਸਥਾਨ ਸਾਡੇ ਤੋਂ ਦੂਰ ਹੋਏ। ਪਰ ਫਿਰ ਵੀ ਅਸੀਂ ਆਪਣੇ ਮੁਲਕ ਦੇ ਨਾਲ ਖੁਸ਼ੀ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਪਰ ਇੱਕ ਗੱਲ ਸੋਚਣ ਵਾਲੀ ਹੈ ਕਿ ਆਜ਼ਾਦੀ ਸਾਨੂੰ ਕੰਪਲੀਟ ਤੌਰ 'ਤੇ, ਪੱਕੇ ਤੌਰ 'ਤੇ ਮਿਲ ਚੁੱਕੀ ਹੈ, ਜਾਂ ਕਈ ਵਾਰ ਕਈ ਵਿਦਵਾਨਾਂ ਵੱਲੋਂ, ਖੋਜਕਰਤਾ ਵੱਲੋਂ ਇੱਕ ਗੱਲ ਦਾ ਜ਼ਿਕਰ ਕੀਤਾ ਜਾਂਦਾ ਕਿ ਸਾਡਾ ਮੁਲਕ ਬਰਤਾਨੀਆ ਹਕੂਮਤ ਤੋਂ ਅਜੇ ਤੱਕ ਆਜ਼ਾਦ ਨਹੀਂ ਹੋਇਆ, ਲੀਜ਼ 'ਤੇ ਹੈ। ਇਸ ਗੱਲ ਨੂੰ ਵੀ ਛੱਡ ਦਈਏ ਤਾਂ ਸ਼ਿਮਲੇ ਦੇ ਸਟੇਸ਼ਨ ਦੇ ਉੱਤੇ ਇੱਕ ਇੰਜਣ ਖੜ੍ਹਾ ਹੋਇਆ ਅਤੇ ਉੱਥੇ ਇੱਕ ਛੋਟੀ ਰੇਲਵੇ ਦੀ ਲਾਈਨ ਹੈ, ਉੱਥੇ ਇੱਕ ਛੋਟੀ ਟ੍ਰੇਨ ਚੱਲਦੀ ਹੈ ਜਿਹੜੀ ਸ਼ਿਮਲੇ ਦੀਆਂ ਪਹਾੜੀਆਂ ਦੇ ਮਨਮੋਹਣੇ ਅਤੇ ਸੋਹਣੇ ਦ੍ਰਿਸ਼ ਦਿਖਾਉਂਦੀ ਹੈ। ਉਸ ਟ੍ਰੇਨ ਦੇ ਇੱਕ ਖਾਸੀਅਤ ਹੈ ਕਿ ਉਹਨੂੰ ਬਰਤਾਨੀਆ ਦੇ ਜਿਹੜੇ ਅੰਗਰੇਜ਼ ਹੈ, ਉਹ ਹਰ ਸਾਲ ਆ ਕੇ ਲੈਂਦੇ ਆ ਉਹ ਟ੍ਰੇਨ ਅਤੇ ਉਹ ਘੁੰਮਦੇ ਆ। ਅਤੇ ਖਾਸ ਗੱਲ ਜਿਹੜੀ ਹੈ, ਸਾਡੇ ਇੰਡੀਆ ਦੇ ਲੋਕ ਉਹ ਟ੍ਰੇਨ, ਉਹ ਇੰਜਣ ਨੂੰ ਵਰਤ ਨਹੀਂ ਸਕਦੇ, ਸਿਰਫ ਬਰ ਬਰਤਾਨੀਆ ਦੇ ਅੰਗਰੇਜ਼ ਹੀ ਵਰਤ ਸਕਦੇ ਆ। ਇਹ ਲੱਗਦਾ ਨਹੀਂ ਕਿ ਸਾਡਾ ਦੇਸ਼ ਅਜੇ ਉਹਨਾਂ ਬਰਤਾਨੀਆ ਦੇ ਗੋਰਿਆਂ ਤੋਂ ਪੱਕੇ ਤੌਰ 'ਤੇ ਆਜ਼ਾਦ ਹੋ ਗਿਆ? ਲੱਗਦਾ ਮੈਨੂੰ ਨਹੀਂ ਲੱਗਦਾ ਹੋ ਗਿਆ ਹੋਊਗਾ। ਦੂਜੀ ਗੱਲ, ਸਾਡੇ ਰਾਸ਼ਟਰਪਤੀ ਦੇ ਭਵਨ ਦੇ ਵਿੱਚ ਵੀ ਸ਼ਾਇਦ ਬਰਤਾਨੀਆ ਦੀ ਜਿਹੜੀ ਮਹਾਰਾਣੀ ਹੈ, ਉਹਦਾ ਅਜੇ ਵੀ ਇੱਕ ਵੱਖਰਾ ਰੁਤਬਾ, ਵੱਖਰਾ ਆਦਰ ਸਤਿਕਾਰ ਕੀਤਾ ਜਾਂਦਾ ਹੈ। ਅਤੇ ਉਦੋਂ ਵੀ ਹੈਰਾਨਗੀ ਵਾਲੀ ਗੱਲ, ਕਿ ਆਜ਼ਾਦੀ ਅਸੀਂ ਅੰਗਰੇਜ਼ਾਂ ਤੋਂ ਲਈ ਹੈ ਅਤੇ ਹੁਣ ਪੰਜ ਸੱਤ ਦਿਨ ਪਹਿਲਾਂ ਅਤੇ ਪੰਜ ਸੱਤ ਦਿਨ ਬਾਅਦ ਟੀ ਵੀ ਚੈਨਲਾਂ 'ਤੇ ਫਿਲਮਾਂ ਚੱਲਣਗੀਆਂ ਸਾਡੀਆਂ ਪਾਕਿਸਤਾਨ ਨਾਲ ਲੜਾਈ ਦੀਆਂ। ਅਸੀਂ ਕਿਹੜਾ ਪਾਕਿਸਤਾਨ ਤੋਂ ਆਜ਼ਾਦ ਹੋਏ ਹਾਂ? ਉਹ ਤਾਂ ਸਾਡੇ ਵਾਂਗੂ ਹੀ ਸਾਡਾ ਆਪਦਾ ਘਰ ਟੁੱਟ ਕੇ ਵੱਖਰਾ ਹੋਇਆ। ਇਸ ਲਈ ਆਜ਼ਾਦੀ ਦੀਆਂ, ਪੰਦਰਾਂ ਅਗਸਤ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ। ਅਤੇ ਜਿੱਥੇ ਹੋਰਾਂ ਵਾਸਤੇ ਇਹ ਆਜ਼ਾਦੀ ਦਾ ਦਿਹਾੜਾ ਹੈ, ਅਤੇ ਸਾਡੇ ਪੰਜਾਬੀਆਂ ਵਾਸਤੇ ਇਹ ਉਜਾੜੇ ਦਾ ਦਿਨ ਹੈ। ਗੱਲ ਚੰਗੀ ਲੱਗੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਜੇ। ਸਾਰਿਆਂ ਦਾ ਧੰਨਵਾਦ।